ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਹੀ ਸਵਾਗਤ ਹੈ ਸਾਡੀ ਵੀਡੀਓ ਦੇ ਵਿੱਚ। ਤੇ ਆਪਾਂ ਪਹੁੰਚ ਚੁੱਕੇ ਹਾਂ ਖੇਤ, ਲੱਦ ਕੇ ਮੋਟਰ। ਸਰ੍ਹੋਂ ਵੀ ਆਪਣੀ ਆ ਪੀਲੀ ਪੀਲੀ ਹੋ ਗਈ। ਆਪਾਂ ਕਰਨੀ ਮੋਟਰ ਫਿੱਟ ਕਰਦੇ ਹਾਂ ਤੇ ਤੁਹਾਨੂੰ ਦਿੰਦੇ ਹਾਂ ਇੱਕ ਫਸਲ ਬਾਰੇ ਜਾਣਕਾਰੀ, ਜੋ ਕਿ ਕਣਕ ਨਾਲੋਂ ਵੀ ਵਧੀਆ ਰਹਿ ਜਾਂਦੀ ਹੈ ਜੇ ਥੋੜ੍ਹੀ ਤਰੀਕੇ ਨਾਲ ਕੀਤੀ ਹੋਵੇ। ਤੇ ਵੀਡੀਓ 'ਚ ਜੁੜੇ ਰਹੋ ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਸਪੋਰਟ ਜ਼ਰੂਰ ਕਰੋ ਮੇਰੇ ਵੀਰ। ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਗੁੱਸਾ ਨਾ ਕਰਿਓ, ਜੇ ਕੋਈ ਗਲਤੀ ਹੋ ਜਾਂਦੀ ਹੈ ਤੇ ਮਾਫ ਕਰਿਓ ਤੇ ਬਣੇ ਰਹੋ ਵੀਡੀਓ 'ਚ। ਤੇ ਆਪਾਂ ਇਸ ਟਾਈਮ ਮਟਰ ਵੀ ਰੈਡੀ ਨੇ, ਸਰ੍ਹੋਂ ਵੀ ਰੈਡੀ। ਤੁਹਾਨੂੰ ਦੱਸਾਂਗੇ, ਫਾਇਦੇ ਵਾਲੀ ਫਸਲ ਦੱਸਾਂਗੇ, ਕਣਕ ਨਾਲੋਂ ਵਧੀਆ ਰਹਿ ਜਾਂਦੀ ਹੈ ਤੇ ਨਾਲੇ ਦੋ ਫਸਲਾਂ ਹੋ ਜਾਂਦੀਆਂ, ਉਹਦੇ ਬਾਰੇ ਤੁਹਾਨੂੰ ਦੱਸਾਂਗੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੇਖੋ ਮੋਟਰ ਦੇ ਨਜ਼ਾਰੇ।
ਲੋ ਤੇਰੇ ਹੱਥ ਨਾ ਲਾ। ਲਓ ਵੀ, ਮੋਟਰ ਆਪਾਂ ਰੱਖ ਲਿਆਏ ਆ। ਇਹ ਤਿੰਨ ਦੀ ਹੈ, ਲੁੱਬੀ ਦੀ ਤਿੰਨ ਦੀ ਹੈ। ਪਾਣੀ ਇੱਧਰ ਆਪਣੇ ਪਾਣੀ ਬਹੁਤ ਆ, ਦੂਜਿਆਂ ਸਾਈਡਾਂ ਨਾਲੋਂ ਪਾਣੀ ਆਪਣੇ ਬਹੁਤ ਆ। ਤੇ ਉਹ ਇੱਕ ਜੇ ਕੋਈ ਮੇਰਾ ਵੀਰ ਹੱਲ ਕਰ ਸਕਦਾ ਤੇ ਉਹ ਵੀ ਦੱਸਿਓ ਜ਼ਰੂਰ। ਤੇ ਆਹ ਤੁਹਾਨੂੰ ਜਵੀ ਦਿਖਦੀ ਹੋਣੀ ਆ। ਇਹ ਜਵੀ ਦਾ ਇਸ ਟਾਈਮ 350, 360 ਰੁਪਏ ਕੁਆਂਟਲ ਰੇਟ ਚੱਲ ਰਿਹਾ ਵਾ। ਤੇ ਆਪਾਂ ਪਾਣੀ ਲਾ ਕੇ ਵੱਢਣੀ ਕਰਤੀ ਏ, ਘੱਟੋ ਘੱਟ ਨਾ ਆਪਾਂ ਨੂੰ 200 ਨੂੰ ਵੀ ਵਿਕ ਜੇ ਨਾ, ਆਪਣੇ ਪੈਸੇ ਪੂਰੇ ਕਰਦੀ ਏ। ਤੇ ਪੈਸੇ ਪੂਰੇ ਕਰਦੀ ਏ। ਤੇ ਆਹ ਆਪਾਂ ਸਰ੍ਹੋਂ ਉੱਧਰ ਬੀਜੀ ਸੀ ਤੇ ਆਹ ਆਪਣੇ ਬੰਦੇ ਨੇ ਉੱਦਾਂ ਹੀ ਕਹਿੰਦਾ ਵੇਖਣੀ ਬੀਜ ਕੇ, ਛੱਟਾ ਦੇ ਕੇ ਇੱਦਾਂ ਦੇਖਣਾ ਕੱਲੀ ਸਰ੍ਹੋਂ ਦਾ। ਉਹ ਛੱਟਾ ਜੇ ਕਿਸੇ ਨੇ ਸਰ੍ਹੋਂ ਦਾ ਦੇਣਾ ਨਾ, ਯੂਰੀਆ ਖਾਦ ਚ ਰਲਾ ਕੇ ਦਿਓ ਤੇ ਬੈਸਟ ਛੱਟਾ ਦਿੱਤਾ ਜਾਊਗਾ ਤੇ ਬੜੀ ਸੋਹਣੀ ਉੱਗਦੀ। ਤੇ ਜ਼ਿਮੀਂਦਾਰ ਦਾ ਦਿਲ ਤੇ ਉਦੋਂ ਹੀ ਟੁੱਟਦਾ ਜਦੋਂ ਫਿਰ ਨੁਕਸਾਨ ਹੋ ਜਾਂਦਾ। ਹੁਣ ਬੋਰ ਐਤਕੀ ਵਾਰੀ ਝੋਨੇ ਤੇ ਕਰਾਇਆ ਸੀ, ਉਹ ਵੀ ਤਾਂ ਕਰਾਇਆ ਸੀ ਵੀ ਚੋਰ ਬਹੁਤ ਦੁਖੀ ਕਰਦੇ ਸੀ, ਮੋਟਰ ਖੋਲ੍ਹ ਕੇ ਲੈ ਜਾਂਦੇ ਸੀ। ਇੱਥੋਂ ਮੋਟਰ ਖੁੱਲ੍ਹ ਜਾਂਦੀ ਸੀ, ਉੱਧਰੋਂ ਖੁੱਲ੍ਹ ਗਈ, ਤੇ ਤਾਂ ਕਰਕੇ ਆਪਾਂ ਸਮਰਸੀਬਲ ਕਰਾਤੀਆਂ। ਤਕਰੀਬਨ ਦਰਿਆ ਵਾਲੇ ਪਾਸੇ ਤੇ ਲੋੜ ਹੀ ਨਹੀਂ ਸੀ, ਛੋਟੀਆਂ ਮੋਟਰਾਂ ਹੀ ਬਹੁਤ। ਇੱਥੇ ਥਾਂ ਆਪਣੇ ਕੋਲ ਤਕਰੀਬਨ ਆਹ ਮੋਟਰ ਤੇ ਹੀ 5, 6, 6, 6:30, 6:15, ਇੰਨਾ ਕੁ ਥਾਂ ਵਾ। ਤੇ ਉਹ ਆਪਣੀ ਇੱਥੇ 5 ਦੀ ਮੋਟਰ ਹੀ ਸਾਰੀ ਜਾਂਦੀ, ਪਾਣੀ ਵਾਧੂ ਰਹਿੰਦਾ ਸੀ ਝੋਨੇ 'ਚ, ਕਿਉਂਕਿ ਪੈਲੀ ਵੀ ਡਾਕਰ ਆ। ਤੇ ਹੁਣ ਚੋਰਾਂ ਕਰਕੇ ਕਰਾਇਆ ਤੇ ਹੁਣ ਇਹ ਪਾਣੀ ਆ ਗਿਆ, ਪਤਾ ਨਹੀਂ ਗਾਰ ਜੰਮ ਗਈ, ਕੀ ਹੋ ਗਿਆ, ਧੋਖਾ ਦੇ ਗਿਆ। ਉਦੋਂ ਦੁਖੀ ਹੋ ਜਾਂਦਾ ਕਿਸਾਨ ਜਦੋਂ ਇੱਦਾਂ ਦਾ ਚੱਕਰ ਪੈ ਜੇ, ਤੁਹਾਨੂੰ ਪਤਾ ਹੀ ਹੈ। ਚਲੋ, ਖੇਤੀ ਆਪਣੀ ਫਾਇਦੇਮੰਦ ਹੀ ਰਹਿੰਦੀ ਹੈ, ਕੋਈ ਨੁਕਸਾਨ ਨਹੀਂ ਕੀਤਾ ਕਦੀ, ਘਾਟਾ ਨਹੀਂ ਪਾਇਆ। ਪਰ ਐਤਕੀ ਪਾਣੀ ਆਉਣ ਕਰਕੇ ਸਾਰਿਆਂ ਨਾਲ ਜੋ ਵੀ ਹੋਇਆ, ਉਹ ਸਾਰੀ ਦੁਨੀਆ ਨਾਲ ਹੋਇਆ, ਆਪਾਂ ਨੂੰ ਇਕੱਲਿਆਂ ਨਾਲ ਨਹੀਂ ਹੋਇਆ। ਤੇ ਚਲੋ, ਕਰਕੇ ਮੋਟਰ ਫਿਰ ਕਰਦੇ ਹਾਂ। ਪਹਿਲਾਂ ਚਲਾ ਸੈੱਟ ਕਰ ਲਈਏ, ਚਲਾ ਵੀ ਰੋੜ ਰਾੜ ਦਿੱਤਾ ਸਾਰਾ, ਬਣਾਵਾਂਗੇ ਐਤਕੀ ਪੱਕਾ। ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸਪੋਰਟ, ਤੁਹਾਡੇ ਪਿਆਰ ਨਾਲ ਹੀ ਆਪਾਂ ਅੱਗੇ ਵਧਣਾ ਵਾ। ਕੋਈ ਆਪਾਂ ਨੂੰ ਇਹ ਨਹੀਂ ਵੀ ਆਪਾਂ YouTube ਕਰ ਰਹੇ ਹਾਂ ਵੀ ਪੈਸਿਆਂ ਕਰਕੇ, ਆਪਾਂ ਇੱਕ ਸ਼ੌਂਕ ਕਰਕੇ ਕਰ ਰਹੇ ਹਾਂ ਵੀ ਸ਼ੌਂਕ ਨੂੰ ਆਪਾਂ ਜਾਣਕਾਰੀ ਦੇ ਸਕੀਏ, ਕੋਈ ਆਪਣੇ ਵੀਰ ਨੂੰ ਫਸਲਾਂ ਬਾਰੇ ਜਾਣਕਾਰੀ ਦਿੱਤੀ ਜਾਵੇ। ਜੇ ਕੋਈ ਮੇਰੇ ਵੀਰ ਨੇ ਨਵੀਂ ਖੇਤੀ ਕਰਨੀ ਹੋਵੇ ਤੇ ਉਹ ਪਹਿਲਾਂ ਯੂਨੀਵਰਸਿਟੀ ਚੋਂ ਕੋਈ ਮਹੀਨਾ ਖੰਡ ਜਾ ਕੇ ਕਲਾਸਾਂ ਲਾ ਲੇ ਤੇ ਪਤਾ ਸਾਰੀ ਜਾਣਕਾਰੀ ਰੱਖ ਲੇ, ਫੇਰ ਖੇਤੀ ਕਰੇ। ਕਿਉਂਕਿ ਅੱਜ ਕੱਲ੍ਹ ਹਰੇਕ ਚੀਜ਼ ਮਹਿੰਗੀ, ਮਸ਼ੀਨਰੀ, ਸੰਦ, ਸਾਰਾ ਕੁਝ ਮਹਿੰਗਾ ਵਾ। ਤੇ ਆਪਾਂ ਲੈਣੇ ਕਰਨੇ ਵੀ ਤੁਹਾਨੂੰ ਪਤਾ ਹੀ ਹੈ, ਕੋਈ ਸੌਖੇ ਥੋੜ੍ਹਾ ਨੇ। ਤੇ ਫਸਲ ਬਾਰੇ ਵੀ ਪੂਰੀ ਜਾਣਕਾਰੀ ਹੋਏ ਤੇ ਫਿਰ ਰਿਜ਼ਲਟ ਵਧੀਆ ਆਉਂਦਾ ਵਾ ਕੰਮ ਕੀਤੇ ਦਾ, ਫਿਰ ਬੰਦੇ ਦੀ ਹੌਸਲਾ ਵੱਧ ਜਾਂਦਾ। ਚਲੋ, ਕਰਕੇ ਮੋਟਰ ਫਿੱਟ ਫਿਰ ਤੁਹਾਨੂੰ ਮਿਲਦੇ ਹਾਂ ਆਪਾਂ। ਲਓ ਵੀ ਸੱਜਣੋ ਪਿਆਰਿਓ, ਜਾਣ ਦਿਓ ਟੁਕੜਿਓ, ਕਰਤੀ ਆਪਾਂ ਮੋਟਰ ਫਿੱਟ ਕਰਤੀ, ਹੁਣ ਉਹ ਚਲਾਵਾਂਗੇ। ਇਹ ਤੇ ਕਰੋ ਚੈੱਕ। ਹੁਣ ਆਹ ਚਲਾਈ, ਉਹ ਜਵਾਬ ਦੇ ਗਈ, ਹੁਣ ਇਹਦਾ ਕਰਾਉਂਦੇ ਆ। ਉਹ ਨਾ ਪਾਣੀ ਕੱਢਦੀ ਸੀ ਹੁੱਕੇ ਮਾਰ ਮਾਰ ਕੇ। ਨਾਲ ਮੋਟਰ ਦਾ ਆਹ ਤਿੰਨ ਦੀ ਮੋਟਰ ਆ, ਪਾਣੀ ਚੈੱਕ ਕਰੋ ਤੁਸੀਂ। ਲਾਤਾ ਆਪਾਂ ਜਵੀ ਨੂੰ ਪਾਣੀ। ਬਾਬਾ ਮਿਹਰ ਕਰੇ ਤੇ ਹੁਣ ਜਵੀ ਵੀ ਆਪਣੀ ਬਸ ਪਾਣੀ ਲਾ ਕੇ ਵੱਢਣੀ ਚਾਲੂ ਕਰਨੀ। ਇਹਨੂੰ ਕਹਿੰਦੇ ਆ ਮਿਹਨਤ। ਖੇਤੀ 'ਚ ਘਾਟਾ ਨਹੀਂ ਹੈਗਾ ਜੇ ਕਰੋ, ਉੱਪਰ ਚੜ੍ਹ ਕੇ ਕੰਮ ਕਰੋ ਫੇਰ। ਜੇ ਕਹੀਏ ਆਪਾਂ ਹੁਣ ਵਿਆਹ ਵੇਂਹਦੇ ਰਹੀਏ ਤੇ ਇੱਧਰ ਗੇੜਾ ਨਹੀਂ ਮਾਰਨਾ, ਤੇ ਫਿਰ ਕੰਮ ਖਰਾਬ ਆ। ਉਹ ਚੈੱਕ ਮਿੱਤਰੋ, ਆ ਜਿਹੜੇ ਆਪਾਂ ਸੱਜਣ ਮਿੱਤਰ ਦਾ ਖੱਤਾ ਪੱਧਰਾ ਕਰਾਇਆ ਸੀ ਇੱਦਾਂ, ਤੇ ਕਣਕ ਬਹੁਤ ਸੋਹਣੀ ਜੰਮੀ ਆ। ਆਪਾਂ ਨੂੰ ਚਾਹੀਦਾ ਵੀ ਜੇ ਕੋਈ ਕਿੱਲੇ ਖੰਡ ਵਾਲਾ ਤੇ ਆਪਾਂ ਨੂੰ ਜੇ ਕਿਸੇ ਦੀ help ਕੀਤੀ ਕੁਛ ਨਹੀਂ। ਕਿੰਨਾ ਤੇਲ ਲੱਗ ਗਿਆ ਸਾਡੇ ਇੱਥੇ? 4-5 ਘੰਟੇ ਲੱਗੇ, 50 ਲੀਟਰ ਤੇਲ ਲੱਗ ਗਿਆ ਹੋਊ ਮੰਨ ਲਓ ਦੋਵਾਂ ਟਰੈਕਟਰਾਂ ਦਾ। ਖੱਤਾ ਐਨ ਸਾਰਾ ਸੈੱਟ ਹੋ ਗਿਆ ਤੇ ਕਣਕ ਵੀ ਬਹੁਤ ਸੋਹਣੀ ਜੰਮੀ ਆ।
ਕਿਉਂਕਿ ਇਨਸਾਨੀਅਤ ਇਨਸਾਨੀਅਤ ਦੇ ਕੰਮ ਆਉਂਦੀ ਹੈ ਤੇ ਜੇ ਆਪਾਂ ਕਰਾਂਗੇ help ਤੇ ਚੰਗੇ ਰਹਾਂਗੇ, ਹਨਾ। ਹਰੇਕ ਦਾ ਹੁਣ ਉਹ ਪਰਾਂ ਵੀ ਤੁਸੀਂ ਸ਼ਾਇਦ ਵੇਖ ਲਿਓ, ਆਹ ਦੇਖੋ tractor ਲੱਗੇ ਆ ਪੱਧਰੇ ਕਰਨ ਦੇ ਹੋਏ। ਤੇ ਇਹ ਤਾਂ ਚਲੋ ਵਧੀਆ ਹੋ ਗਿਆ। ਤੇ ਮੈਨੂੰ ਕਹਿੰਦਾ ਗੇੜਾ ਮਾਰ ਕੇ ਆਈਂ ਇੱਕ ਵਾਰੀ, ਵੇਖ ਕੇ ਆਈਂ ਕਣਕ ਕਿੱਦਾਂ, ਕਣਕ ਬਹੁਤ ਸੋਹਣੀ ਜੰਮੀ।